ਸੈਨਾ ਜਿੰਦਾਬਾਦ ਜਿੰਦਾਬਾਦ ਸ਼ਰਧਾਂ ਵਾਲਮੀਕੀ ਵੀਰ ਸੈਨਾ ਜਿੰਦਾਬਾਦ ਜਿੰਦਾ ਜੋ ਬਲੇ ਸੋ ਨਿਰਭੈ ਸ਼ਰਧਾਂ ਵਾਲਮੀਕੀ ਮਹਾਰਾਜ ਦੀ ਜੈ ਮੇਰਾ ਨਾਮ ਲੱਕੀ ਵੈਜ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ ਮੇਰੇ ਨਾਲ ਬਾਬਾ ਸਰੀਨਾਥ ਜੀ ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਵਿੱਚ ਜਿਹੜਾ ਕਿ ਸਾਡੇ ਸਮਾਜ ਦੇ ਨਾਲ ਸੰਬੰਧਿਤ ਆ ਇੱਕ ਲੜਕਾ ਸੀਗੀ ਜੀ ਗੁਰਫਤੇ ਸਿੰਘ ਦੇ ਖਰਾਬਾਦ ਦਾ ਸੀਗਾ ਜੀ ਬਾਲਿਆਂ ਵਾਲੀ ਛੱਤ ਡਿੱਗਣ ਕਰਕੇ ਜਿਹੜੀ ਮਤੀ 31 ਤਰੀਕ ਨੂੰ ਜਿਹੜੀ ਜੜੀ ਮੌਤ ਹੋ ਚੁੱਕੀ ਆ ਔਰ ਅੱਜ ਅਸੀਂ ਭਗਵੰਤ ਮਾਨ ਦੇ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਸਾਡਾ ਸਮਾਜ ਆ ਉਹ ਇੰਨੀ ਕੀ ਜ਼ਿਆਦਾ ਮਾੜੀ ਹਾਲਾਤ ਵਿੱਚ ਰਹਿ ਰਿਹਾ ਵਾ ਸਰਕਾਰੀ ਤੁਸੀਂ ਬਿਲਡਿੰਗਾਂ ਦੇ ਵਿੱਚ ਬਹਿ ਕੇ ਇਹ ਸੀਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਸੀਂ ਉਹ ਤੇ ਕਰਵਾ ਲੈਂਦੇ ਜੇ ਸਕੀਮਾਂ ਤੇ ਬਣਾ ਲੰਦੇ ਜੇ ਪਰ ਸਕੀਮਾਂ ਜਿਹੜੀਆਂ ਵਾ ਉਹ ਸਾਡੇ ਸਮਾਜ ਤੱਕ ਨਹੀਂ ਪਹੁੰਚਦੀਆਂ ਇਸ ਸਾਲ ਕੇਂਦਰ ਸਰਕਾਰ ਵੱਲੋਂ ਜਿਹੜਾ 10 ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਹੋਇਆ ਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਜਿਹੜਾ ਸਾਡੇ ਸਮਾਜ ਤੱਕ ਨਹੀਂ ਪਹੁੰਚ ਰਿਹਾ ਔਰ ਵੇਖਿਆ ਕੀ ਜਾ ਰਿਹਾ ਵਾ ਕਿ ਸਮਾਜ ਜਿਹੜਾ ਵਾ ਬਾਲਿਆਂ ਵਾਲੀਆਂ ਛੱਤਾਂ ਜਿਹੜੀਆਂ ਨੇ ਨਹੀਂ ਬਣਦੀਆਂ ਪਈਆਂ ਉਹ ਵਿਚਾਰੇ ਕਰਪਸ਼ਨ ਦਾ ਸ਼ਿਕਾਰ ਹੋ ਰਹੇ ਆ ਉਸ ਕਰਪਸ਼ਨ ਦਾ ਹੀ ਤਾਜ਼ਾ ਉਦਾਹਰਣ ਸੀਗਾ ਜਿਹੜਾ ਗੁਰਪਤੇ ਸਿੰਘ ਨੂੰ ਜਿਹੜੀ ਆਪਣੀ ਜਾਨ ਗਵਾੜੀ ਪਈ ਔਰ ਅਸੀਂ ਸਰਕਾਰ ਕੋਲ ਲਗਾਤਾਰ ਹੀ ਬੇਨਤੀ ਕਰਦੇ ਪਏ ਆ ਕਿ ਅੱਜ 400 ਪਰਿਵਾਰ ਕਰੀਬ ਦੇ ਪਰਿਵਾਰ ਜਿਹੜਾ ਵਾ ਉਹ ਅੱਜ ਇੱਥੇ ਆਇਆ ਵਾ ਡੀਸੀ ਸਾਹਿਬ ਤੇ ਪੇਸ਼ ਹੋਇਆ ਵਾ ਕਿ ਇਹਨਾਂ ਦੀ ਜਿਹੜੀ ਫਾਰਮ ਪਰਮਾਨ ਦਾ ਇੱਕ ਵਿਸ਼ੇਸ਼ ਕੈਂਪ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਰ ਆ ਉਹਦੇ ਵਿੱਚ ਲਾਇਆ ਜਾਵੇ ਤਾਂ ਕਿ ਜਿਹੜਾ ਕਰਪਸ਼ਨ ਦਾ ਸ਼ਿਕਾਰ ਜਿਹੜਾ ਸਾਡਾ ਸਮਾਜ ਹੋ ਰਿਹਾ ਵਾ ਉਹ ਫੇਰ ਨਾ ਹੋਵੇ ਠੀਕ ਆ ਜੀ ਦੂਸਰੀ ਜਿਹੜੀ ਗੱਲ ਆ ਕਿ ਪਰਿਵਾਰ ਨੂੰ ਜਿਹੜਾ 20 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਗਰੀਬਾਂ ਦੀ ਸਰਕਾਰ ਆ ਔਰ ਜਿਸ ਵੇਲੇ ਵੀ ਕਿਸਾਨਾਂ ਨੂੰ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਆ ਜਦੋਂ ਕੋਈ ਬਰਸਾਤ ਆ ਜਾਂਦੀ ਸੜਕ ਕਣਕ ਲੰਮੇ ਪੈ ਜਾਂਦੀ ਜਦੋਂ ਮੀਂਹ ਕਣੀ ਆਂਦਾ ਵਾ ਤੇ ਉਰਲੀ ਜਿਹੜਾ ਸਰਕਾਰ ਦੇ ਮੰਤਰੀ ਜਿਹੜੇ ਪੱਜੇ ਜਾਂਦੇ ਆ ਮੌਇਨਾ ਕਰਨ ਜਾਂਦੇ ਆ ਜੀ ਔਰ ਜਿਸ ਵੇਲੇ ਇੱਕ ਵਾਲਮੀਕੀ ਮਜਬੀਸ ਇੱਕ ਸਮਾਜ ਦਾ ਜਿਹੜਾ ਇੱਕ ਬੰਦ ਬੱਚਾ ਜਿਹੜਾ ਵਾ ਗੁਰਪ੍ਰਧੇ ਸਿੰਘ ਸਿੰਘ ਜਿਹੜਾ 4 ਸਾਲ ਦਾ ਸੀਗਾ ਜਿਸ ਵੇਲੇ ਉਹ ਉਹ ਦੀ ਮੌਤ ਹੋ ਜਾਂਦੀ ਆ ਉਸ ਵੇਲੇ ਨਾ ਤੇ ਸਰਕਾਰ ਦੇ ਕਿਸੇ ਮੰਤਰੀ ਨੇ ਔਰ ਨਾ ਹੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਰਿਸੋਦ ਲਈਤੀ ਔਰ ਅਸੀਂ ਇਸ ਕਰਕੇ ਅਪੀਲ ਕਰਨ ਆਏ ਆ ਕਿ ਜੇਕਰ 15 ਦਿਨਾਂ ਦੇ ਵਿੱਚ ਵਿੱਚ ਮੁੰਡੇ ਨੂੰ ਨਿਆ ਨਾ ਮਿਲਿਆ ਔਰ ਜਿਹੜਾ ਵਿਸ਼ੇਸ਼ ਕੈਂਪ ਜਿਹੜਾ ਵਾ ਬਾਲਿਆਂ ਵਾਲੀ ਛੱਤਾਂ ਦਾ ਨਾਲ ਲਗਾਇਆ ਗਿਆ ਤੇ ਜਿਹੜਾ ਜਥੇਬੰਦੀ ਵੱਲੋਂ ਜਿਹੜਾ ਭੰਡਾਰੀ ਪੁਲ ਜਾਮ ਕੀਤਾ ਜਾਵੇਗਾ ਕਿਉਂਕਿ ਬੇਸਿਕ ਕਾਰਨ ਆ ਪਰਿਵਾਰ ਜਿਹੜੇ ਆ ਬਾਰਡਰ ਬੈਡਸ ਤੇ ਰਹਿ ਰਹੇ ਆ ਬਹੁਤ ਗਰੀਬ ਪਰਿਵਾਰ ਨੇ ਔਰ ਕਈ ਸਾਡੀਆਂ ਮਾਤਾਵਾਂ ਪੈਣਾ ਅਜਈਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚੋਂ ਚਾਰੀਆਂ ਸ਼ਹਿਰ ਦੇ ਵਿੱਚ ਕੰਮ ਕਰਾਂ ਆਂਦੀਆਂ ਵਾ ਔਰ ਬਾਲਿਆਂ ਵਾਲੀ ਛੱਤਾਂ ਛੱਡੋ ਕਈਆਂ ਤੇ ਕਾਨੇ ਵਾਲੀਆਂ ਛੱਤਾਂ ਨੇ ਔਰ ਵਿਚਾਰਿਆਂ ਦੇ ਰਾਤੀ ਸੌਂਦੇ ਨੇ ਅੱਖਾਂ ਦੇ ਵਿੱਚ ਸਿਉਂਗ ਪੈਂਦੀਆਂ ਸ਼ਿਫਕਲੀਆਂ ਪੈਂਦੀਆਂ ਅੱਖਾਂ ਦੇ ਵਿੱਚ ਉਹਨਾਂ ਦੇ ਔਰ ਕਿਤੇ ਨਾ ਕਿਤੇ ਇਹੀ ਜਿਹੜਾ ਉਹਨਾਂ ਦਾ ਮੇਨ ਕਾਰਨ ਆ ਜਿਹੜਾ ਕਨਵਰਜਨ ਦਾ ਕਾਰਨ ਬਣਦਾ ਵਾ ਔਰ ਇਹਨਾਂ ਨੂੰ ਇਹਨਾਂ ਦੀ ਗਰੀਬੀ ਦਾ ਇਹਨਾਂ ਦੀ ਮਜਬੂਰੀ ਦਾ ਫਾਇਦਾ ਜਿਹੜਾ ਵਾ ਇਸਾਈ ਪਾਸਟਰ ਜਿਹੜੇ ਆ ਉਹ ਚੁੱਕ ਰਹੇ ਆ ਇਹਨਾਂ ਦੇ ਘਰ ਬਣਵਾ ਕੇ ਦੇ ਰਹੇ ਆ ਔਰ ਮੈਂ ਸਰਕਾਰ ਕੋ ਬੇਨਤੀ ਕਰਦਾ ਵਾਂ ਜੇਕਰ ਸਰਕਾਰ ਵੱਲੋਂ ਫੰਡ ਰੀਲੀਜ਼ ਕੀਤੇ ਜਾਂਦੇ ਆ ਹਰ ਸਾਲ ਬਜਟ ਦੇ ਵਿੱਚ ਤੇ ਕਿਉਂ ਨਹੀਂ ਇਹਨਾਂ ਦੀ ਸੁਧਲੀ ਕੀਤੀ ਜਾਂਦੀ ਕਿਉਂ ਇਹਨਾਂ ਦੇ ਨਾਲ ਇਹਨਾਂ ਦਾ ਸ਼ੋਸ਼ਣ ਹੁੰਦਾ ਵਾ ਜਿਸ ਵੇਲੇ ਵੀ ਵਿਚਾਰੇ ਜਾਂਦੇ ਆ ਔਰ ਕਈ ਐਸੇ ਲੋਕ ਵੀ ਆ ਜਿਨ੍ਹਾਂ ਦੇ 2-2 ਸਾਲ ਤੋਂ ਜਿਹੜੀ ਫਾਈਲਾਂ ਵੀ ਪਾਸ ਹੋ ਚੁੱਕੀਆਂ ਵਾਂ ਪਰ ਉਹਨਾਂ ਦੇ ਜਿਹੜੇ ਫੰਡ ਵੀ ਰਿਲੀਜ਼ ਨਹੀਂ ਕੀਤੇ ਗੇ ਕਾਰਨ ਆ ਹੋਰ ਆ ਕਿ ਜਿਹੜੀ ਅਫਸਰशाही ਕਰਕੇ ਆ ਕਿਉਂਕਿ ਇਨ੍ਹਾਂ ਦਾ ਲੱਖ-ਲੱਖ ਰੁਪਇਆ ਤਨਖਾਵਾ ਲੈ ਕੇ ਵੀ ਨਹੀਂ ਟਿੱਡ ਪਰ ਰਿਹਾ ਜਿਹੜੇ ਅਫਸਰ ਬੈਠੇ ਆ ਕਲਰਕ ਬੈਠੇ ਆ ਇਨ੍ਹਾਂ ਦਾ ਲੱਖ-ਲੱਖ ਰੁਪਇਆ ਲੈ ਕੇ ਵੀ ਟਿੱਡ ਪਰ ਰਿਹਾ ਔਰ ਇਨ੍ਹਾਂ ਦੇ ਹਜ਼ਾਰ-ਹਜ਼ਾਰ 2-2 ਹਜ਼ਾਰ ਤੇ ਵੀ ਉਹਨਾਂ ਦੀ ਆਖਾ ਅੱਜ ਆਸ਼ਵਾਸਣ ਮਿਲਿਆ ਵਾ ਕਿ 15 ਦਿਨਾਂ ਦਾ ਅਸੀਂ ਟਾਈਮ ਦਿੱਤਾ ਵਾ ਸਰਕਾਰ ਨੂੰ ਸਰਕਾਰ ਨੇ ਨਹੀਂ ਸਾਨੂੰ ਟਾਈਮ ਦਿੱਤਾ ਅੱਜ ਅਸੀਂ ਸਰਕਾਰ ਨੂੰ ਟਾਈਮ ਦਿੱਤਾ ਵਾ ਕਿ 15 ਦਿਨਾਂ ਦੇ ਵਿੱਚ ਵਿੱਚ ਜੇਕਰ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਿਉਂਕਿ ਬਿਲਕੁਲ ਜਾਇਜ਼ ਹੈ ਇਹ ਸਾਡਾ ਹੱਕ ਆ ਠੀਕ ਹੈ ਜੀ ਔਰ 15 ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਪਰਿਵਾਰ ਸਮੇਤ ਤੁਸੀਂ ਦੇਖ ਸਕਦੇ ਹੋ ਕਰੀਬ 3-400 ਜਿਹੜਾ ਪਰਿਵਾਰ ਅੱਜ ਆਇਆ ਵਾ ਇਹ ਆਪਣੇ ਬੱਚਿਆਂ ਸਮੇਤ ਜਿਹੜਾ ਪੰਡਾਰੀਪੋਲ ਤੇ ਬੈਠੇਗਾ ਔਰ ਮਿੱਥੇ ਸਮੇਂ ਲਈ ਬੈਠੇਗਾ ਜਿਨ੍ਹਾਂ ਚੱਕਰ ਪਰਿਵਾਰ ਨੂੰ ਮੁਆਵਜ਼ਾ ਨਾ ਦਿੱਤਾ ਜ ਗਿਆ ਔਰ ਨਾ ਸਿਰਫ ਇੱਕ ਕੈਂਪਸ ਹੀ ਲਗਾਣਾ ਬਲਕਿ ਜਲਦੀ ਤੋਂ ਜਲਦੀ ਸਰਵੇ ਕਰਕੇ ਇਹਨਾਂ ਦੇ ਫੰਡ ਵੀ ਰਿਲੀਜ਼ ਕੀਤੇ ਜਾਣ ਤਾਂ ਕਿ ਬਰਸਾਤੀ ਮੌਸਮ ਦੇ ਵਿੱਚ ਆਉਣ ਵਾਲੇ 'ਚ ਕਿਸੇ ਵੀ ਪਰਿਵਾਰ ਦਾ ਕੋਈ ਜੀ ਜਿਹੜਾ ਵਾ ਉਹ ਕਟਨਾ ਦਾ ਹਾਸਾ ਨਾ ਬਣ ਸਕੇ ਇੰਨਾ ਹੀ ਕਹਿੰਦਾ ਹੈ ਸਾਰਿਆਂ ਨੂੰ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਨਾਲਾ ਪ੍ਰਿਸੰਘੇ ਪਿੰਡ ਖਰਾਂਵਾੜੇ ਭਾਜੀ ਇੱਕਦਮ بارشਾਂ ਦੀ ਥੋੜੀ ਨੀਂ ਨੀਗੀਆਂ ਤੇ ਇੱਕਦਮ ਛੱਤ ਟਿਕ ਬੀ ਉੱਪਰ ਸਾਰੇ ਜੀ ਅਹੀਂ ਥੱਲੇ ਹੀ ਸਾਰੇ ਮੈਂਬਰ ਅਹੀਂ ਥੱਲੇ ਹੀ ਤੁਹਾਨੂੰ 2 2.5 ਘੰਟੇ ਬਾਅਦ ਕੱਢਿਆ ਗਿਆ ਸਾਰਿਆਂ ਨੂੰ ਤੇ ਨੰਬਰ ਲੱਗੀਆਂ ਤੇ ਗੁਰਫਤੇ ਦੀ ਦਾਤ ਹੋਈ ਮੰਗ ਭਾਜੀ ਆਹ ਹੁਣ ਸਾਨੂੰ ਬਣਾ ਕੇ ਦਿੱਤਾ ਜਾਵੇ ਕੁਛ ਨਾ ਕੁਝ ਬੋਲੇ ਹਾੜਾ ਬੋਲੇ ਸੋਨਕਾ ਭਗਵਾਨ ਵਾਲਮੀਕੀ ਮਾਰੇ ਦਾ ਸ਼੍ਰੀ ਸ਼੍ਰੀ ਵਾਟਕ ਗੁਰੂ ਗਿਆਨ ਆਤਮਾਨ ਕੀ ਜਾ ਸ਼੍ਰੀ ਸ਼੍ਰੀ 108 ਗੁਰੂ ਹਰੀ ਨਾਥ ਮਹਾਰਾਜ ਕੀ ਜਾ ਮੇਰਾ ਨਾਮ ਬਾਬਾ ਸਨੀਨਾਥ ਅੱਜ ਅਸੀਂ ਇੱਕ ਰੋਸ ਮਾਰਚ ਕੱਢਿਆ ਜੋ ਖੈਰਾਬਾਦ ਗੁਰਫਤ ਸਿੰਘ ਜੀ ਆਪਣਾ ਛੱਤ ਢਿੱਗਣ ਕਰਕੇ ਜੋ ਡੈਥ ਹੋ ਚੁੱਕੀ ਹੈ ਬਹੁਤ ਹੀ ਮਾੜੀ ਗੱਲ ਹੈ ਅਸੀਂ ਸਰਕਾਰ ਨੂੰ ਕਹਿੰਦੇ ਮੈਨਾਂ ਨੂੰ ਆਵਾਜ਼ ਦਿੱਤਾ ਜਾਵੇ ਇਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਹੋਰ ਵੀ ਜਿੰਨੇ ਵੀ ਇੱਥੇ ਗਰੀਬ ਭੈਣ ਭਰਾ ਆਏ ਨੇ ਉਹਨਾਂ ਸਾਰਿਆਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਜੇ ਉਹਨਾਂ ਨੂੰ ਘਰ ਬਣਾ ਕੇ ਨਾ ਦਿੱਤਾ ਗਿਆ 15 ਦਿਨ ਬਾਅਦ ਅਸੀਂ ਭੰਡਾਰੀ ਪੋਲ ਅਨਮਿੱਥੇ ਸਮੇਂ ਵਾਸਤੇ ਜਾਮ ਕਰਾਂਗੇ ਬੋਲੇ ਸੋਨ ਰਹਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ